ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਨਾ, ਇਹ ਮੇਰੇ ਪਿੰਡ ਦੀ ਹੈ। ਸਾਡਾ ਪਿੰਡ ਕਮਾਲੂ, ਸਾਨੂੰ ਤਹਿਸੀਲ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਨੇੜੇ ਇੱਕ ਸਾਈਡ ਤੇ ਪਿੰਡ ਸਾਡੇ ਲਾਲਿਆਣਾ ਪਿੰਡ ਰਹਿ ਜਾਂਦਾ, ਇੱਕ ਸਾਈਡ ਤੇ ਬੰਗੀ ਜੱਜਲ ਤੇ ਇੱਕ ਸਾਈਡ ਤੇ ਸਾਡੇ ਰਾਮਾ ਸ਼ਹਿਰ ਰਹਿ ਜਾਂਦਾ। ਜਿਸ ਘਰ ਦੇ ਵਿੱਚੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ ਨਾ, ਵੀਰ ਖੇਤੀਬਾੜੀ ਦੇ ਨਾਲ ਨਾਲ ਨਾ ਪਸ਼ੂ ਪਾਲਣ ਦਾ ਕੰਮ ਹੀ ਕਰਦੇ ਆ ਤੇ ਲਿਮਟ ਦੇ ਵਿੱਚ ਹੀ ਬਾਈਆਂ ਕੋਲੇ ਪਸ਼ੂ, ਇੱਕ ਝੋਟੀ ਖੜੀ ਤੇ ਇੱਕ ਬਾਹਰ ਗਾਂ ਖੜੀ ਹੈਗੀ। ਤੇ ਉਹਨਾਂ ਦੇ ਵਿੱਚੋਂ ਨਾ, ਕਿਉਂਕਿ ਵੀਰ ਆਪ ਜੌਬ ਕਰਦਾ, ਬੈਂਕ ਦੇ ਵਿੱਚ ਲੱਗਿਆ, ਉਹਦੇ ਵਿੱਚੋਂ ਨਾ ਇਹ ਮੱਝ ਬਾਈਆਂ ਦੀ ਸੇਲ ਹੈ। ਡਿਟੇਲ ਆਪਾਂ ਸਾਰੀ ਪੁੱਛ ਲਾਂਗੇ। ਜਿਹੜੇ ਵੀ ਭਰਾਵਾਂ ਨੂੰ ਦੋਸਤੋ ਮੱਝ ਪਸੰਦ ਆਈ ਨਾ, ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਡਿਟੇਲ ਜਿਹੜੀ ਹੈਗੀ ਹੈ ਸਾਰੀ ਆਪਾਂ ਉਹ ਬਾਈ ਤੋਂ ਪੁੱਛ ਲੈਣੇ। ਬਾਈ ਆਏ ਸੰਦੀਪ ਅੱਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਮੋਬਾਈਲ ਨੰਬਰ ਬਾਈ ਸੰਦੀਪ।
ਉਨਾਸੀ ਤਿਹੱਤਰ ਚੌਵੀ ਪੰਦਰਾਂ ਜ਼ੀਰੋ ਛੇ।
ਹਾਂਜੀ, ਅੱਛਾ, ਕਿੰਨਵਾਂ ਸੂਆ ਬਾਈ ਇਹ ਮੱਝ ਆਪਣੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਜੀ ਆਪਣੇ ਕੋਲੇ, ਤੇ ਇਹਦੀ ਡਿਟੇਲ ਹੈਗੀ, ਇਹ ਗਿਆਰਾਂ ਲੀਟਰ ਦੁੱਧ ਹੈ ਜੀ ਇਹਦੇ ਥੱਲੇ, ਗਿਆਰਾਂ ਬਾਰਾਂ ਲੀਟਰ।
ਅੱਛਾ, ਗਿਆਰਾਂ ਲੀਟਰ ਦੂਜੇ ਸੂਏ ਦੁੱਧ ਦਿੱਤਾ ਤੁਹਾਨੂੰ।
ਹਾਂ, ਮੰਨ ਕੇ ਚਲੋ ਬਾਰਾਂ ਲੀਟਰ ਵਾਂਗੂ ਆਪਾਂ ਗਿਆਰਾਂ ਕਹਿ ਕੇ ਦੇਣੀ ਹੈ ਜੀ।
ਅੱਛਾ ਅੱਛਾ, ਵੀ ਦੁੱਧ ਬਾਰਾਂ ਨੂੰ ਵਗੈਰਾ ਕਹਿ ਕੇ ਦਿਓਗੇ।
ਹਾਂਜੀ, ਤੇ ਇਹਦੇ ਮੱਝ ਦੇ ਦੋ ਪਲੱਸ ਪੁਆਇੰਟ ਇਹ ਹੈ ਜੀ, ਇੱਕ ਤਾਂ ਇਹ ਜਿਹੜਾ ਟੀਕਾ ਜਦੋਂ ਗੱਭਣ ਹੁੰਦੀ ਹੈ ਪਹਿਲੇ ਟੀਕੇ ਤੇ ਗੱਭਣ ਹੋ ਜਾਂਦੀ ਹੈ ਜੀ, ਪਹਿਲਾ ਟੀਕਾ ਹੀ ਕਨਸੀਵ ਕਰਦੀ ਹੈ ਇਹ।
ਅੱਛਾ, ਹਾਂਜੀ, ਅੱਛਾ, ਪਹਿਲਾ ਟੀਕੇ ਕਨਸੀਵ ਕਰ ਜਾਂਦੀ ਹੈ। ਅੱਛਾ
ਜਾਂ ਦੂਸਰੀ ਗੱਲ ਇਹ ਹੈ ਜੀ, ਇਹਨੇ ਸਹੀ ਬਾਹਠ ਦਿਨਾਂ ਬਾਅਦ ਟੀਕਾ ਲੈ ਲੈਣਾ, ਸਹੀ ਬਾਹਠ ਜੀ, ਸਹੀ ਦੋ ਮਹੀਨੇ ਬਾਅਦ ਇਹਨੇ ਟੀਕਾ ਲੈ ਲੈਣਾ।
ਅੱਛਾ, ਸਹੀ, ਦੋ ਮਹੀਨੇ ਦੋ ਮਹੀਨਿਆਂ ਤੋਂ ਟੀਕਾ ਲੈ ਲੈਂਦੀ ਮਤਲਬ।
ਸਾਨੂੰ ਇਸ ਵਾਰ ਐਵੇਂ ਸੀ ਵੀ ਇਹਦੀ ਥੋੜੀ ਸੇਵਾ ਘੱਟ ਹੋਈ ਸੀਗੀ ਸਾਡੇ ਤੋਂ, ਵੀ ਚਲੋ ਐਤਕੀ ਲੇਟ ਹੋ ਗਈ, ਬਟ ਇਹਨੇ ਉਹੀ ਸਹੀ ਬਾਹਠ ਦਿਨਾਂ ਬਾਅਦ ਇਹਨੇ ਟੀਕਾ ਲੈ ਲਿਆ।
ਅੱਛਾ ਅੱਛਾ, ਠੀਕ ਹੈ। ਤੇ ਇਹਦੇ ਦਿਨ ਹੁਣ ਕਹਿ ਕੇ ਪਏ ਆ ਬਾਈ ਇਹਦੇ?
ਇਹ ਤੇਰਾਂ ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ ਇਹਦੇ, ਮੰਨ ਕੇ ਚਲੋ ਬਸ ਇੱਕ ਦੋ ਦਿਨਾਂ ਦੇ ਕਰੀਬ ਹੀ ਰਹਿ ਗਏ ਜੀ।
ਅੱਛਾ, ਅਤੇ ਉਹ ਸੂੰ ਦੇ ਦੇਣਾ ਦੇਣਾ ਕਿ ਵੱਧ?
ਨਹੀਂ, ਇਹ ਇਹ ਜਮਾ ਪ੍ਰੋਪਰ ਜਿੰਨੇ ਦਿਨ ਇਹਨੇ ਪੂਰੇ, ਜਿੱਦਣ ਵੀ ਇਹਦੇ ਦਿਨ ਪੂਰੇ ਹੋ ਗਏ ਜੀ, ਤੇਰਾਂ ਨੂੰ ਹੁੰਦੇ ਆ ਜਾਂ ਚੌਦਾਂ ਤੇਰਾਂ ਨੂੰ ਹੁੰਦੇ ਆ ਜੀ, ਤਾਂ ਇਹਨੇ ਤੇਰਾਂ ਨੂੰ ਸੂ ਪੈਣਾ, ਸੇਮ ਦਿਨ ਹੀ ਸੂਣਾ ਜੀ ਇਹਨੇ।
ਹਾਂ ਹਾਂ, ਉਸ ਅੱਛਾ, ਉਸ ਹਿਸਾਬ ਦੇ। ਅੱਛਾ, ਸੇਮ ਦੇਣਾ, ਠੀਕ ਹੈ।
ਹਾਂਜੀ,
ਤੇ ਇਹਦੇ ਅੱਗੇ ਟੀਕਾ ਕਿਹੜਾ ਭਰਾਇਆ?
ਇਹਦੇ ਟੀਕਾ ਜੀ ਸਾਡੇ ਨਾਲ ਹੀ ਪਿੰਡ ਲਾ ਲੈਣਾ, ਉੱਥੇ ਡਾਕਟਰ ਜੀਤ ਆ, ਉਹਨਾਂ ਦੇ ਕੋਲੇ ਸੀਗਾ ਸਾਨ ਗੱਗੂ, ਉਹਦੇ ਤੋਂ ਪ੍ਰੈਗਨੈਂਟ ਹੈ ਜੀ ਇਹ।
ਹਾਂਜੀ, ਹਾਂ ਹਾਂ, ਠੀਕ ਹੈ
ਠੀਕ ਹੈ, ਉਹ ਚੰਗੇ ਰਿਕਾਰਡ ਵਾਲੀ ਮਾਂ ਦੇ ਪੇਟੋਂ ਉਹਨੇ ਜਨਮ ਲਿਆ ਸੀਗਾ।
ਠੀਕ ਹੈ। ਤੂੰ ਤੋਰ ਦੀ ਬਾਈ ਉਹਨੂੰ। ਦੋਸਤੋ ਤੀਜਾ ਸੂਆ ਸੂੰਦੀ ਹੈ, ਗਿਆਰਾਂ ਬਾਰਾਂ ਕਿਲੋ ਦੁੱਧ ਨਾ ਨਾਰਮਲ ਦਿੰਦੀ ਹੈ। ਹਵਾਨਾ ਜੇ ਤੁਸੀਂ ਦੇਖੋਗੇ ਨਾ ਬਹੁਤ ਸੋਹਣਾ ਭਰਿਆ ਤੇ ਹਲੇ ਦਿਨ ਇਹਦੇ 'ਚ ਪਏ ਹੈਗੇ ਸੂਣ ਦੇ। ਤੇ ਅੱਗੇ ਜਿਹੜਾ ਇਹਦੇ ਟੀਕਾ ਲੱਗਿਆ ਉਹ ਲੱਗਿਆ ਦੋਸਤੋ ਗੱਗੂ ਦਾ। ਗੱਗੂ ਬਾਰੇ ਮੈਂ ਤੁਹਾਨੂੰ ਦੱਸਦਾ ਨਾ, ਜੋਤੀ ਮੱਝ ਦਾ ਉਹ ਤੇ ਪਿਓ ਵਾਲੇ ਪੱਖ ਤੋਂ ਸੱਤਰ ਪੰਜ ਸਤੱਤਰ ਦਾ। ਮੋੜ ਲਾ ਬਈ ਇਧਰ। ਢਾਂਚਾ ਠੀਕ ਹੈ ਮੱਝ ਦਾ, ਕੱਦ ਕਾਠ ਚੰਗਾ ਹੈਗਾ, ਬੇਲ ਬੂਲ ਬਹੁਤ ਚੰਗੀ ਹੈਗੀ। ਤੇ ਥਣਾਂ ਦੇ ਵਿੱਚ ਨਾ ਮੈਂ ਤੁਹਾਨੂੰ ਗੈਪ ਦਿਖਾਉਣਾ ਹੈਗਾ, ਚੰਗਾ ਗੈਪ ਹੈ। ਹਵਾਨਾ ਹਵਾਨਾ ਬਹੁਤ ਸੋਹਣਾ ਭਰਿਆ ਤੇ ਧੱਕ ਨਾ ਅਗਲੇ ਪਾਸੇ ਵੀ ਚੰਗੀ ਹੈ ਤੇ ਪਿਛਲੇ ਪਾਸੋਂ ਹਵਾਨਾ ਬਹੁਤ ਚੰਗਾ ਮੱਝ ਦਿਖਾਉਂਦੀ ਹੈਗੀ। ਮੇਨ ਹੁੰਦੇ ਆ ਥਣਾਂ, ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ ਤੇ ਵਿੱਥ ਬੁੱਥ ਥਣਾਂ ਦੇ ਵਿੱਚ ਬਹੁਤ ਵਧੀਆ ਹੈਗੀ ਤੇ ਪਤਲੀ ਚਮੜੀ ਦੀ ਹੈ। ਤੁਸੀਂ ਨਾ ਪਿੱਠ ਪੁੱਠ ਪਿੱਠ ਪੁੜਾ ਮਗਰੋਂ ਦੇਖੋਗੇ ਝੋਟੀ ਦਾ, ਹੂੰ, ਮੈਂ ਚੋਣ ਚਾਂਚ ਤਾਂ ਪੋਲੀ ਆ ਬਾਈ ਇਹ।
ਜੀ ਜੀ, ਓਕੇ ਹੈ ਜੀ, ਗਾਰੰਟੀ ਆਪਣੀ।
ਅੱਛਾ,
ਮੱਝ ਚੋਣ ਦੀ ਕੋਈ ਦਿੱਕਤ ਨਹੀਂ, ਬਾਕੀ ਬਹੁਤ ਜ਼ਿਆਦਾ ਚੰਗੀ ਮੱਝ ਹੈਗੀ।
ਠੀਕ ਹੈ। ਵੇਚਣ ਦਾ ਮਤਲਬ ਵੀ ਸਮਝਦੇ ਨਹੀਂ ਤਾਂ ਹੀ ਵੇਚਦੇ ਹੋ।
ਆ ਮੇਨ ਹਾਂ ਮੇਨ ਇਹ ਆ ਵੀ ਹੁਣ ਮੈਂ ਪ੍ਰਾਈਵੇਟ ਜੌਬ ਕਰਦਾ ਤੇ ਮੰਮੀ ਦੀ ਦਵਾਈ ਵਗੈਰਾ ਚੱਲਦੀ ਆ, ਉਹਦਾ ਕਾਰਨ ਕਰਕੇ ਸਾਨੂੰ ਵੇਚਣੀ ਪੈ ਰਹੀ ਆ।
ਠੀਕ ਹੈ।
ਨਹੀਂ, ਮੱਝ ਦੀ ਮੱਝ 'ਚ ਕੋਈ ਵੀ ਕਮੀ ਨਹੀਂ ਗੀ।
ਇਹਨੂੰ ਦੁਬਾਰੇ ਇੱਥੋਂ ਤੱਕ ਸਿੱਧਾ ਤੋਰ ਦੇ, ਦੁਬਾਰੇ ਤੋਰੀਏ। ਤੁਹਾਨੂੰ ਨਾ ਦੁਬਾਰੇ ਤੋਰ ਕੇ ਦਿਖਾਉਣਾ ਦੋਸਤੋ। ਆਹ ਹਵਾਨੇ ਦੇ ਅਗਲੇ ਪਾਸੇ ਧੱਕ ਦੇਖ ਲਿਓ ਤੇ ਮਗਰ ਉਹ ਦੇਖੋ ਹਵਾਨਾ ਮੱਝ ਨੇ। ਬਹੁਤ ਚੰਗੀ ਮੱਝ ਹੈ, ਘਰ ਦੀ ਮੱਝ ਹੈ ਭਰਾਵਾਂ ਦੀ ਇਹ। ਇੱਥੋਂ ਇੱਥੋਂ ਮੋੜ ਲਾ ਬਾਈ, ਇੱਥੋਂ ਮੋੜ ਲਾ। ਤੁਹਾਨੂੰ ਦੁਬਾਰੇ ਤੋਰ ਕੇ ਤਾਂ ਦਿਖਾਈ ਆ, ਜੱਜਮੈਂਟ ਨਾ ਸਮਾਰ ਕੇ ਹੋ ਜਾਂਦੀ ਹੈ। ਆਹ ਹਵਾਨਾ ਤੁਸੀਂ ਧਿਆਨ ਨਾਲ ਫਿਰ ਦੇਖ ਲਿਓ। ਉਹ ਸਾਹਮਣੇ ਮੂਹਰੋਂ ਸਿੰਗਾਂ ਦਾ ਸਾਇ ਦੇਖ ਲਿਓ, ਪਿੱਠ ਪੁੜਾ ਨਾ ਤੁਹਾਨੂੰ ਮੈਂ ਮਗਰੋਂ ਦਿਖਾਉਣਾ ਹੈ। ਬਹੁਤ ਸੋਹਣੀ ਬਣੀ ਹੈ ਮੱਝ ਤੇ ਹਲੇ ਹੋਰ ਬਣਨਾ ਹੈ, ਕਿਉਂਕਿ ਇਹ ਮੈਂ ਦਿਨਾਂ ਦੇ ਦਿਨ ਤੇ ਪੂਰਾ ਲਾ ਲੈਂਦੀ ਹੈ ਜਦੋਂ ਉਹ ਕਰਦੇ।
ਪੂਰਾ ਜੀ, ਜਦੋਂ ਇਹਨੇ ਮੰਨ ਕੇ ਚਲੋ ਜਿੱਦਣ ਇਹਨੇ ਸੂਣਾਗਾ ਉਦਣ ਇਹਨੇ ਥਣ ਆਪਦੇ ਪੂਰੇ ਭਰ ਲੈਣੇ।
ਹਾਂ, ਅੱਛਾ,
ਹੁਣ ਜ਼ਰੂਰ ਐਵੇਂ ਲੱਗਦਾ ਗੱਲ ਕਰ, ਜਿੱਦਣ ਇਹਨੇ ਸੂਣਾ ਉਦਣ ਪੂਰੇ ਥਣ ਇਹਨੇ ਭਰਨੇ ਆ।
ਨਹੀਂ ਨਹੀਂ ਹਵਾਨਾ ਤਾਂ ਹੁਣ ਵੀ ਬਹੁਤ ਸੋਹਣਾ ਭਰਿਆ ਬਾਈ ਇਹਨੇ ਤੇ ਹਲੇ ਹੋਰ ਭਰ ਲੈਣਾ। ਬਾਕੀ ਮੈਂ ਤੁਹਾਨੂੰ ਅੱਗੋਂ ਦਿਖਾ ਦੇਣਾ। ਆ ਇਹਦਾ ਮੂੰਹ ਮੱਥਾ ਆ ਗਿਆ ਦੋਸਤੋ। ਤੇ ਰੇਟ ਸੰਦੀਪ ਇਹਦਾ
ਰੇਟ ਬਾਈ ਇਹਦਾ ਇੱਕ ਲੱਖ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਮੱਝ ਦੇਣੀ ਆਪਾਂ।
ਜਾਇਜ਼ ਹੀ ਦੱਸੀ, ਇੱਕ ਦਸ ਦੀ ਮਾਨਦਾਨ ਮਾਣ ਮੋਟਾ ਕਰ ਦਿਓਗੇ
ਹਾਂ ਹਾਂ ਜ਼ਰੂਰ, ਜਿਹੜਾ ਵੀ ਵੀਰ ਆਪਣੇ ਤੋਂ ਮੱਝ ਲੈਣ ਆਊਗਾ ਉਹਦਾ ਜਿੰਨਾ ਵੀ ਹੋਇਆ ਆਪਾਂ ਬਣਦਾ ਤੰਦਾ ਜ਼ਰੂਰ ਮਾਣ ਤਾਨ ਕਰਾਂਗੇ।
ਦੋਸਤੋ? ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮੁੱਲ ਮੰਗਿਆ ਤੇ ਬਿਲਕੁਲ ਜਾਇਜ਼ ਮੰਗਿਆ ਮੱਝ ਦੇ ਹਿਸਾਬ ਦੇ ਨਾਲ। ਢਾਂਚਾ ਮੱਝ ਦਾ ਦੇਖ ਲਓ, ਕੱਦ ਕਾਠ ਦੇਖੀਏ ਜੇ ਆਪਾਂ, ਹਵਾਨਾ ਦੇਖੀਏ ਮੱਝ ਦਾ, ਬਿਲਕੁਲ ਜਾਇਜ਼ ਰੇਟ ਹੈ ਤੇ ਮਾਨਤਾਨ ਇਹਦੇ ਵਿੱਚੋਂ ਫਿਰ ਵੀ ਹੋ ਜਾਣਾ, ਕਿਉਂਕਿ ਮਜਬੂਰੀ ਹੈ ਘਰੇ, ਮਤਲਬ ਇਹਦਾ ਡੈਡੀ ਤੋਂ ਵੀ ਨਹੀਂ ਮਤਲਬ ਬਾਹਲਾ ਚੱਲਿਆ ਫਿਰਿਆ ਜਾਂਦਾ ਤੇ ਆਪ ਪ੍ਰਾਈਵੇਟ ਜੌਬ ਕਰਦਾ, ਉਹਦੇ ਕਰਕੇ। ਆਹ ਪੂਰੀ ਸੀਲ ਹੈ ਮੱਝ, ਐ ਹੈ ਨਹੀਂਗਾ ਵੀ ਮਤਲਬ ਹਵਾਨਾ ਨਾ ਤੁਸੀਂ ਇੱਧਰ ਇੱਧਰ ਖੜੀ ਖੜੀ ਇੱਥੋਂ ਜੇ ਤੁਸੀਂ ਆਹ ਦੇਖੋ ਸਮਾਰ ਕੇ ਨਾ, ਜੇ ਇੱਥੋਂ ਦੇਖੋਗੇ ਤੁਸੀਂ ਹਵਾਨਾ ਪਿਛਲੇ ਪਾਸੋਂ ਵੀ ਮੇਰੇ ਦਿਖਾਉਂਦੀ ਹੈ ਪੱਟਾਂ ਤੋਂ ਤੇ ਅਗਲੇ ਪਾਸੇ ਵੀ ਦਿਖਾਉਂਦੀ ਹੈਗੀ। ਬਾਕੀ ਦੋਸਤੋ ਸੌਦਾ ਤੁਸੀਂ ਕਰਨਾ, ਸਮਝ ਤੁਹਾਡੀ ਹੈ, ਮੇਰਾ ਕੰਮ ਤਾਂ ਸਿਰਫ ਵੀਡੀਓ ਬਣਾਉਣਾ ਹੈ, ਜੋ ਵੀ ਅਗਲੀ ਕਾਰਵਾਈ ਹੈ ਉਹ ਤੁਹਾਡੀ ਹੈ। ਤੇ ਇਹ ਮੇਰੇ ਪਿੰਡ ਦੇ ਵਿੱਚ ਮੱਝ ਖੜੀ ਸੀ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਆ ਦੇਖੋ ਕੂਚ ਆ ਕੇ ਮੱਝ ਖੜ ਗਈ, ਇੰਨੀ ਮਤਲਬ ਸੀਲ ਹੈ ਮੱਝ। ਹਲੇ ਦਿਨ ਪਏ ਆ ਸੂਣ ਦੇ ਵਿੱਚ। ਬਸ ਬਈ ਸੰਦੀਪ ਬਸ। ਇੱਕ ਲੱਖ ਤੇ ਦਸ ਹਜ਼ਾਰ ਰੇਟ ਆ ਦੋਸਤੋ ਇਹਦਾ, ਮਾਨਤਾਨ ਇਹਦੇ ਵਿੱਚ ਹੋ ਜਾਊਗਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।